1947 ਦੇ ਵਿੱਚ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ। 10 ਲੱਖ ਦੇ ਕਰੀਬ ਲੋਕ ਇਸ ਕਤਲੇਆਮ ਦੇ ਵਿੱਚ ਮਾਰੇ ਗਏ। ਸ਼ਹੀਦਾਂ ਦੇ ਨਾਂ ਦੇ ਉੱਪਰ ਨਾਅਰੇ ਤਾਂ ਇਹ ਮਾਰਦੇ ਨੇ, ਫੁੱਲਾਂ ਦੇ ਹਾਰ ਇਹਨਾਂ ਦੇ ਬੁੱਤਾਂ ਦੇ ਗਲਾਂ ਵਿੱਚ ਪਾਉਂਦੇ ਨੇ, ਪਰ ਉਸ ਤੋਂ ਬਾਅਦ ਇਹ ਲੀਡਰ ਇਹਨਾਂ ਮਹਾਨ ਸ਼ਹੀਦਾਂ ਨੂੰ ਭੁੱਲ ਜਾਂਦੇ ਨੇ। ਕੁਰਸੀ ਦੇ ਇਹ ਭੁੱਖੇ ਆਗੂ ਕੁਰਸੀ ਲੈ ਕੇ ਬਹਿ ਗਏ, ਰਾਜਗੁਰੂ ਸੁਖਦੇਵ Bhagat Singh ਫੁੱਲਾਂ ਜੋਗੇ ਰਹਿ ਗਏ, ਹਾਏ ਹਾਰਾਂ ਜੋਗੇ ਰਹਿ ਗਏ। ਪੰਜਾਬ ਪੁਲਿਸ ਦੇ ਵਿੱਚ ਰਿਹਾ, ਕਈ ਕਾਰਨਾਂ ਕਰਕੇ ਮੈਂ ਨੌਕਰੀ ਛੱਡਤੀ ਸੀ। ਉਸ ਤੋਂ ਬਾਅਦ ਬਾਈ ਜੀ ਮੈਂ ਆਪਣਾ ਕੰਮ ਹੀ ਕਰਦਾ ਅਤੇ ਪਰ ਮੈਂ ਬਚਪਨ ਤੋਂ ਹੀ ਇਹਨਾਂ ਮਹਾਨ ਸ਼ਹੀਦਾਂ ਨੂੰ ਸਮਰਪਿਤ ਹਾਂ।
ਇਹ ਮੁਹਿੰਮ ਅੱਜ ਤੋਂ ਕਈ ਸਾਲ ਪਹਿਲਾਂ ਸ਼ੁਰੂ ਹੋ ਜਾਣੀ ਚਾਹੀਦੀ ਸੀ।
ਬਾਈ ਜੀ, ਸਾਡੀ ਇਹ ਬਦਨਸੀਬੀ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸੇਵਕ ਸਿੰਘ, ਤੁਸੀਂ ਜੁੜੇ ਹੋ sirlekh ਦੇ ਨਾਲ। ਦੇਸ਼ ਆਜ਼ਾਦ ਹੋਏ ਨੂੰ ਲਗਭਗ 77 ਸਾਲ ਹੋਣ ਦੇ ਕਰੀਬ ਨੇ, ਪਰ ਉਸ ਟਾਈਮ ਜਿਹੜੇ ਸ਼ਹੀਦਾਂ ਨੇ ਦੇਸ਼ ਆਜ਼ਾਦ ਕਰਵਾਇਆ, ਬੇਸ਼ੱਕ ਆਪਾਂ ਸ਼ਹੀਦ ਮੰਨਦੇ ਹਾਂ, ਸ਼ਹੀਦ ਕਹਿੰਦੇ ਹਾਂ, ਪਰ ਲਿਖਤੀ ਰੂਪ ਦੇ ਵਿੱਚ ਉਸ ਟਾਈਮ ਦੇ ਸ਼ਹੀਦਾਂ ਨੂੰ ਸ਼ਹੀਦੀ ਦਰਜਾ ਨਹੀਂ ਦਿੱਤਾ ਗਿਆ। ਉਸ ਸੰਬੰਧੀ ਗੱਲਬਾਤ ਕਰਨ ਲਈ ਸਾਡੇ ਨਾਲ ਨੇਗੇ ਭਗਵੰਤ ਸਿੰਘ ਜੀ ਘੱਗਾ, ਜੋ ਕਿ ਪਿਛਲੇ 2 ਸਾਲਾਂ ਤੋਂ ਇੱਕ ਮੁਹਿੰਮ ਚਲਾ ਰਹੇ ਨੇਗੇ ਇਹਨਾਂ ਸ਼ਹੀਦਾਂ ਨੂੰ ਲਿਖਤੀ ਰੂਪ ਦੇ ਵਿੱਚ ਸ਼ਹੀਦੀ ਦਰਜਾ ਦਿਵਾਉਣ ਦੀ। ਸੋ ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਬਾਈ ਜੀ, ਜਿਵੇਂ ਆਪਾਂ ਗੱਲਬਾਤ ਕੀਤੀ ਆ ਪਹਿਲਾਂ ਕਿ 77 ਸਾਲ ਹੋ ਚੁੱਕੇ ਨੇ, 77ਵਾਂ ਸਾਲ ਆ ਜਿਹੜਾ ਚੱਲ ਰਿਹਾ ਦੇਸ਼ ਆਜ਼ਾਦ ਹੋਏ ਨੂੰ, ਪਰ ਉਸ ਟਾਈਮ ਦੇ ਜਿਹੜੇ ਸ਼ਹੀਦ ਨੇਗੇ ਉਹਨਾਂ ਨੂੰ ਸ਼ਹੀਦੀ ਦਰਜਾ ਦਿੱਤਾ ਨਹੀਂ ਗਿਆ
ਜੀ।
ਕੀ ਕਾਰਨ ਹੋ ਸਕਦਾ ਹੈਗਾ?
ਕਾਰਨ ਬਾਈ ਜੀ ਇੱਦਾਂ ਹੈ ਕਿ ਇਹਨਾਂ ਸ਼ਹੀਦਾਂ ਨੇ ਬਹੁਤ ਵੱਡੀ ਕੁਰਬਾਨੀ ਕੀਤੀ ਹੈ, ਪਰ ਇਹਨਾਂ ਦੀ ਸ਼ਹਾਦਤ ਤੋਂ ਬਾਅਦ ਇੱਥੋਂ ਦੇ ਲੀਡਰਾਂ ਨੇ ਦੇਸ਼ ਦੇ ਹਾਲਾਤ ਇੱਦਾਂ ਦੇ ਪੈਦਾ ਕਰਤੇ ਕਿ ਇਹਨਾਂ ਸ਼ਹੀਦਾਂ ਦੇ ਨਾਂ ਦੇ ਉੱਤੇ ਉਹਨਾਂ ਨੇ ਰਾਜ ਤਾਂ ਕੀਤਾ, ਪਰ ਇੱਕ ਵਿਸ਼ੇਸ਼ ਪਾਰਟੀ ਜਿਹਨੂੰ ਆਪਾਂ ਕਾਂਗਰਸ ਪਾਰਟੀ ਕਹਿੰਦੇ ਹਾਂ, ਉਸ ਕਾਂਗਰਸ ਪਾਰਟੀ ਨੇ ਇਹਨਾਂ ਮਹਾਨ ਸ਼ਹੀਦਾਂ ਨੂੰ ਨੈਸ਼ਨਲ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਅਤੇ ਨਾ ਹੀ ਇਹਨਾਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਬਣਦਾ ਮਾਣ ਸਤਿਕਾਰ ਦਿੱਤਾ।
ਦੁਖਾਂਤ ਇਹ ਹੋਇਆ ਕਿ ਇਹਨਾਂ ਮਹਾਨ ਸ਼ਹੀਦਾਂ ਨੇ ਆਪਣੇ ਪ੍ਰਾਣਾਂ ਨੂੰ ਦੇਸ਼ ਦੇ ਲੇਖੇ ਲਾਇਆ, ਪਰ ਇੱਥੇ ਧਰਮ ਦੇ ਨਾਂ ਦੇ ਉੱਤੇ ਫਿਰਕੂ ਸਿਆਸਤ ਖੇਡੀ ਗਈ, ਜਿਹਦਾ ਦੁਖਾਂਤ ਸੰਨ 1947 ਹੈ। 1947 ਦੇ ਵਿੱਚ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ। 10 ਲੱਖ ਦੇ ਕਰੀਬ ਲੋਕ ਇਸ ਕਤਲੇਆਮ ਦੇ ਵਿੱਚ ਮਾਰੇ ਗਏ। ਇੱਕ ਪਾਸੇ ਲਾਲ ਕਿਲ੍ਹੇ ਤੇ ਤਿਰੰਗਾ ਲਹਿਰਾ ਰਿਹਾ ਸੀ ਤੇ ਦੂਸਰੇ ਪਾਸੇ ਭੈਣਾਂ ਦੇ ਵੀਰ ਅਤੇ ਮਾਵਾਂ ਦੇ ਪੁੱਤਰ ਸ਼ਹਾਦਤ ਦੇ ਜਾਮ ਪੀ ਰਹੇ ਸਨ। ਉਸ ਵਕਤ ਇਹਨਾਂ ਸ਼ਹੀਦਾਂ ਦੀਆਂ ਜੋ ਰੂਹਾਂ ਹਨ, ਕੁਰਲਾਉਂਦੀਆਂ ਹੋਣਗੀਆਂ ਕਿ ਅਸੀਂ ਇਹਨਾਂ ਮਹਾਨ ਸ਼ਹੀਦਾਂ, ਸਾਡੀ ਇਸ ਮਹਾਨ ਕੁਰਬਾਨੀ ਨੇ ਦੇਸ਼ ਆਜ਼ਾਦ ਕਰਵਾਇਆ, ਪਰ ਦੇਸ਼ ਦੇ ਲੀਡਰਾਂ ਨੇ ਫਿਰਕੂ ਰੰਗ ਦੇ ਕੇ ਦੇਸ਼ ਦਾ ਬਟਵਾਰਾ ਕਰ ਦਿੱਤਾ। ਇਹੀ ਮੇਨ ਕਾਰਨ ਹੈ ਕਿ ਇਹਨਾਂ ਮਹਾਨ ਸ਼ਹੀਦਾਂ ਦੇ ਵੱਲ ਕਿਸੇ ਵੀ ਪਾਰਟੀ ਦਾ ਧਿਆਨ ਨਹੀਂ ਗਿਆ, ਪਰ ਸ਼ਹੀਦਾਂ ਦੇ ਨਾਂ ਦੇ ਉੱਪਰ ਨਾਅਰੇ ਤਾਂ ਇਹ ਮਾਰਦੇ ਨੇ, ਫੁੱਲਾਂ ਦੇ ਹਾਰ ਇਹਨਾਂ ਦੇ ਬੁੱਤਾਂ ਦੇ ਗਲਾਂ ਵਿੱਚ ਪਾਉਂਦੇ ਨੇ, ਪਰ ਉਸ ਤੋਂ ਬਾਅਦ ਇਹ ਲੀਡਰ ਇਹਨਾਂ ਮਹਾਨ ਸ਼ਹੀਦਾਂ ਨੂੰ ਭੁੱਲ ਜਾਂਦੇ ਨੇ। ਕਿਸੇ ਕਵੀ ਨੇ ਕਿਹਾ, ਕੁਰਸੀ ਦੇ ਇਹ ਭੁੱਖੇ ਆਗੂ ਕੁਰਸੀ ਲੈ ਕੇ ਬਹਿ ਗਏ, ਰਾਜਗੁਰੂ ਸੁਖਦੇਵ Bhagat Singh ਫੁੱਲਾਂ ਜੋਗੇ ਰਹਿ ਗਏ, ਹਾਏ ਹਾਰਾਂ ਜੋਗੇ ਰਹਿ ਗਏ।
ਬਾਈ ਜੀ, ਇਹ ਮੁਹਿੰਮ ਕਹਿ ਲਈਏ ਕਿ ਛੋਟੀ ਨਹੀਂ ਹੈਗੀ, ਬਹੁਤ ਵੱਡਾ ਕਦਮ ਆ, ਬਹੁਤ ਵੱਡੀ ਇੱਕ ਲਹਿਰ ਕਹਿ ਸਕਦੇ ਆ ਇਸ ਚੀਜ਼ ਨੂੰ, ਕਿਉਂਕਿ ਲਹਿਰਾਂ ਨੇ ਜਿਹੜੀਆਂ ਉਹ ਇੱਕ ਬੰਦੇ ਤੋਂ ਹੀ ਸ਼ੁਰੂ ਹੁੰਦੀਆਂ ਨੇਗੀਆਂ ਤੇ ਮੁੜ ਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਜੁੜਦੇ ਨੇ। ਤੁਹਾਡੀ ਗੱਲ ਕਰੀਏ, ਤੁਸੀਂ ਨਿੱਜੀ ਲਾਈਫ ਦੇ ਵਿੱਚ ਕੀ ਕਰਦੇ ਹੋ?
ਬਾਈ ਜੀ, ਮੈਂ ਆਪਣਾ ਹੀ ਕੰਮ ਕਰਦਾ ਤੇ ਉਸ ਤੋਂ ਪਹਿਲਾਂ ਮੈਂ ਪੰਜਾਬ ਪੁਲਿਸ ਦੇ ਵਿੱਚ ਰਿਹਾ। ਕਈ ਕਾਰਨਾਂ ਕਰਕੇ ਮੈਂ ਨੌਕਰੀ ਛੱਡਤੀ ਸੀ। ਉਸ ਤੋਂ ਬਾਅਦ ਬਾਈ ਜੀ ਮੈਂ ਆਪਣਾ ਕੰਮ ਹੀ ਕਰਦਾ ਅਤੇ ਪਰ ਮੈਂ ਬਚਪਨ ਤੋਂ ਹੀ ਇਹਨਾਂ ਮਹਾਨ ਸ਼ਹੀਦਾਂ ਨੂੰ ਸਮਰਪਿਤ ਹਾਂ ਤੇ ਮੇਰੇ ਜ਼ਿਹਨ ਦੇ ਵਿੱਚ ਇਹ ਬਹੁਤ ਦੇਰ ਤੋਂ ਸੀ ਕਿ ਇਹਨਾਂ ਮਹਾਨ ਸ਼ਹੀਦਾਂ ਦੇ ਲਈ ਕੁਝ ਨਾ ਕੁਝ ਕੀਤਾ ਜਾਏ, ਕਿਉਂਕਿ ਮੇਰਾ ਪਿੰਡ ਘੱਗਾ, ਡਿਸਟ੍ਰਿਕਟ ਪਟਿਆਲਾ, ਤਹਿਸੀਲ ਪਾਤੜਾਂ, ਇਨਕਲਾਬੀਆਂ ਦਾ ਮਹਾਨ ਪਿੰਡ ਹੈ।
ਕਾਫੀ ਮੂਵਮੈਂਟਾਂ ਉਸ ਪਿੰਡ ਦੇ ਵਿੱਚੋਂ ਚੱਲੀਆਂ ਨੇ। ਮੈਂ ਉਸ ਜ਼ਰਖੇਜ਼ ਮਿੱਟੀ ਦੇ ਵਿੱਚੋਂ ਪੈਦਾ ਹੋਇਆ, ਚਾਹੇ ਉਹ ਪਰਜਾ ਮੰਡਲ ਲਹਿਰ ਹੋਵੇ, ਚਾਹੇ ਉਹ ਆਜ਼ਾਦ ਹਿੰਦ ਫੌਜ ਹੋਵੇ, ਮੇਰੇ ਪਿੰਡ ਦੇ ਮਹਾਨ ਲੋਕਾਂ ਨੇ ਉਹਨਾਂ ਮੂਵਮੈਂਟਾਂ ਦੇ ਵਿੱਚ, ਉਹਨਾਂ ਲਹਿਰਾਂ ਦੇ ਵਿੱਚ ਅਹਿਮ ਯੋਗਦਾਨ ਪਾਇਆ, ਜਿਹਦੇ ਵਿੱਚ ਸੁਤੰਤਰਤਾ ਸੈਨਾਨੀ ਸਰਦਾਰ ਹਰਭਜਨ ਸਿੰਘ ਜੀ, ਜਿਹਦੇ ਨਾਂ ਦੇ ਉੱਪਰ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਸਕੂਲ ਦਾ ਨਾਂ ਪਿਛਲੇ ਦਿਨੀ ਰੱਖਿਆ, ਅਤੇ ਸਰਦਾਰ ਨਾਜ਼ਰ ਸਿੰਘ ਜੀ ਆਜ਼ਾਦ ਹਿੰਦ ਫੌਜ ਦੇ ਵਿੱਚ ਹੋਏ ਨੇ। ਇਸੇ ਤਰ੍ਹਾਂ ਹੀ ਮੇਰੇ ਪਿੰਡ ਦੇ ਸਰਦਾਰ ਰਿੱਧਾ ਸਿੰਘ ਜੀ, ਜਿਨ੍ਹਾਂ ਨੇ ਪਰਜਾ ਮੰਡਲ ਲਹਿਰ ਦੇ ਵਿੱਚ ਅਹਿਮ ਯੋਗਦਾਨ ਪਾਇਆ। ਜੋ ਇਹ ਲੜਾਈ ਸੀ, ਜਮਹੂਰੀਅਤ ਦੀ ਵੱਡੀ ਲੜਾਈ ਸੀ।
ਕਿੰਨਾ ਸਮਾਂ ਹੋ ਗਿਆ ਇਸ ਮੁਹਿੰਮ ਨਾਲ ਜੁੜੇ ਨੂੰ ਤੁਹਾਨੂੰ?
ਵੀਰ ਜੀ, ਮੈਨੂੰ ਇਸ ਮੁਹਿੰਮ ਨੂੰ ਚਲਾਉਂਦੇ ਹੋਏ ਕਰੀਬ 2 ਸਾਲ ਹੋ ਚੁੱਕੇ ਹੈ। 2 ਸਾਲ ਦੇ ਵਿੱਚ ਇਸ ਮੁਹਿੰਮ ਦੇ ਦੌਰਾਨ ਮੈਂ ਪੰਜਾਬ ਅਤੇ ਹਰਿਆਣਾ ਦੇ ਵਿੱਦਿਅਕ ਅਦਾਰਿਆਂ ਦੇ ਵਿੱਚ ਗਿਆ। ਪ੍ਰਿੰਸੀਪਲ ਸਾਹਿਬਾਨ ਨੇ, ਵਿਦਿਆਰਥੀ ਵਰਗ ਨੇ ਮੈਨੂੰ ਪੂਰਨ ਤੌਰ ਤੇ ਸਹਿਯੋਗ ਦਿੱਤਾ ਹੈ।
ਉਹ ਮੰਨਦੇ, ਮਤਲਬ ਵੀ ਜਦੋਂ ਤੁਸੀਂ ਜਾਂਦੇ ਹੋ, ਉਹਨਾਂ ਨੂੰ ਦੱਸਦੇ ਹੋ ਇਸ ਮੁਹਿੰਮ ਬਾਰੇ, ਤਾਂ ਉਹ ਸਹਿਮਤ ਹੁੰਦੇ ਨੇ?
ਹਾਂਜੀ।
ਹੋਰ ਇਸ ਤੋਂ ਇਲਾਵਾ ਤੁਸੀਂ ਜਿਵੇਂ ਆਪਾਂ ਗੱਲ ਕਰ ਰਹੇ ਸੀਗੇ, 2 ਸਾਲਾਂ ਦੇ ਵਿੱਚ ਹੁਣ ਤੱਕ ਤੁਸੀਂ ਲਗਭਗ 300 ਪਿੰਡ ਜਾਂ ਇਸ ਤੋਂ ਜ਼ਿਆਦਾ ਤੁਸੀਂ ਪੰਚਾਇਤਾਂ ਦੇ ਕੋਲ ਵੀ ਗਏ ਹੋਗੇ।
ਹਾਂਜੀ, ਇਹਦੇ ਵਿੱਚ ਆਪਣੇ ਪਾਸ 18,000 ਦਸਤਖਤ ਨੇ ਪੰਜਾਬ ਹਰਿਆਣੇ ਦੇ ਵਿੱਦਿਅਕ ਅਦਾਰਿਆਂ ਦੇ। ਉਸ ਤੋਂ ਇਲਾਵਾ ਆਪਾਂ ਨੇ ਪੰਜਾਬ ਦੇ ਵੱਖ-ਵੱਖ ਖਿੱਤਿਆਂ ਵਿੱਚ ਜਾ ਕੇ ਮਾਣਯੋਗ ਪੰਚਾਇਤਾਂ ਦੇ ਕੋਲੋਂ ਸਹਿਯੋਗ ਪ੍ਰਾਪਤ ਕੀਤਾ ਹੈ। ਇਸੇ ਤਰ੍ਹਾਂ ਹੀ ਆਪਾਂ ਨੇ ਪੰਜਾਬ ਅਤੇ ਹਰਿਆਣੇ ਦੇ MLA ਸਾਹਿਬਾਨ
ਟੋਟਲ ਸਾਰੇ?
ਨਹੀਂ, ਮੈਂ ਪੰਜਾਬ ਦੇ ਤਕਰੀਬਨ 117 MLA ਸਾਹਿਬਾਨ ਦੇ ਕੋਲੇ ਗਿਆ। ਜਿੰਨੇ ਵੀ ਮੈਨੂੰ ਮਿਲੇ, ਉਹਨਾਂ ਦੇ ਕੋਲੋਂ ਮੈਂ DO letter ਲਿਖਵਾਏ ਨੇ, ਸਿਫਾਰਿਸ਼ ਕਰਵਾਈ ਹੈ।
ਜਦੋਂ ਮਤਲਬ ਵੀ ਤੁਸੀਂ ਦੱਸ ਰਹੇ ਹੋਗੇ 117 MLA ਨੂੰ ਤੁਸੀਂ ਮਤਲਬ ਵੀ ਕੋਸ਼ਿਸ਼ ਕੀਤੀ ਹੈ ਮਿਲਣ ਦੀ, ਜਿਨ੍ਹਾਂ ਦੇ ਵਿੱਚੋਂ ਕੁਝ MLA ਤੁਹਾਨੂੰ ਨਹੀਂ ਮਿਲੇ, ਬਾਕੀ ਸਾਰਿਆਂ ਨੇ ਸਹਿਮਤੀ ਜਤਾਈ ਹੈ ਇਸ ਗੱਲ ਬਾਰੇ?
ਹਾਂਜੀ, 75 ਦੇ ਕਰੀਬ MLA ਸਾਹਿਬਾਨ ਮੇਰੇ ਕੋਲ ਨੇ ਔਰ 4 ਦੇ ਕਰੀਬ ਮੈਂਬਰ ਪਾਰਲੀਮੈਂਟ ਸਾਹਿਬਾਨ ਮੇਰੇ ਕੋਲ ਨੇ। ਬਾਕੀ ਦੇ ਮੈਨੂੰ ਫੋਨ ਵੀ ਆਏ ਨੇ ਕਿ ਤੁਸੀਂ ਸਾਡੇ ਕੋਲੋਂ ਵੀ ਲੈ ਜਾਓ, ਪਰ ਮੈਂ ਹੁਣ ਡਾਕੂਮੈਂਟ ਇਕੱਠੇ ਕਰਤੇ। ਇਸ ਕਰਕੇ ਮੇਰੀ ਮਜਬੂਰੀ ਹੈ ਤੇ ਮੈਂ ਵੱਖਰੇ ਤੌਰ ਦੇ ਉੱਪਰ ਉਹਨਾਂ ਨੂੰ ਲੈ ਕੇ ਜਾਵਾਂਗਾ, ਉਹਨਾਂ ਕੋਲ ਵੀ ਲਵਾਂਗਾ, ਮੈਂ ਕਿਸੇ ਨੂੰ ਨਿਰਾਸ਼ ਨਹੀਂ ਕਰਾਂਗਾ।
ਹੁਣ ਤੱਕ ਵੱਡੀ ਗਿਣਤੀ ਦੇ ਵਿੱਚ ਤੁਸੀਂ ਐਮਐਲਏ ਸਾਹਿਬ ਨੂੰ ਮਿਲ ਚੁੱਕੇ ਹੋਗੇ, ਮੈਂਬਰ ਆਫ ਪਾਰਲੀਮੈਂਟ ਦੇ ਜਿਹੜੇ ਮੈਂਬਰ ਨੇਗੇ ਉਹਨਾਂ ਨੂੰ ਮਿਲ ਚੁੱਕੇ ਹੋਗੇ, ਸੀਐਮ ਸਾਹਿਬ ਤੱਕ ਹੋਈ ਕੋਈ ਗੱਲ, ਉਹਨਾਂ ਨੂੰ ਮਿਲੇ?
ਸੀਐਮ ਸਾਹਿਬ ਤੱਕ ਮੈਂ ਪਹੁੰਚ ਕਰਨ ਦੀ ਕੋਸ਼ਿਸ਼ ਕਰ ਰਿਹਾ। ਜਿਵੇਂ ਕਿ ਪੰਜਾਬੀ ਲੋਕ ਗਾਇਕ ਬਾਈ ਬਿੱਟੂ ਜੀ ਖੰਨੇ ਵਾਲਾ ਮੈਨੂੰ ਇਹ ਪੂਰਨ ਤੌਰ ਤੇ ਸਪੋਰਟ ਕਰ ਰਹੇ ਨੇ, ਮੇਰੀ ਹਮਾਇਤ ਕਰ ਰਹੇ ਨੇ। ਭਰਾਵਾਂ ਦੀ ਤਰ੍ਹਾਂ ਇਹ ਮੈਨੂੰ ਸਮਝਾਉਂਦੇ ਨੇ। ਉਹ ਕਹਿੰਦੇ ਭਗਵੰਤ ਕਿ ਆਪਾਂ ਪੰਜਾਬ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਜ਼ਰੂਰ ਕਰਵਾਵਾਂਗੇ।
ਇਹ 77 ਸਾਲ ਬਹੁਤ ਹੁੰਦੇ ਨੇ, ਲੱਗਦਾ ਨਹੀਂ ਗਾ ਕਿ ਜਿਹੜੀ ਮੁਹਿੰਮ ਤੁਸੀਂ ਸ਼ੁਰੂ ਕੀਤੀ ਆ ਪਿਛਲੇ 2 ਸਾਲਾਂ ਤੋਂ, ਵੀ ਇਹ ਮੁਹਿੰਮ ਅੱਜ ਤੋਂ ਕਈ ਸਾਲ ਪਹਿਲਾਂ ਸ਼ੁਰੂ ਹੋ ਜਾਣੀ ਚਾਹੀਦੀ ਸੀ?
ਪਰ ਬਾਈ ਜੀ, ਸਾਡੀ ਇਹ ਬਦਨਸੀਬੀ ਹੈ, ਜਿਨ੍ਹਾਂ ਨੂੰ ਕਰਨੀ ਚਾਹੀਦੀ ਸੀ, ਮੈਂ ਸਹੀ ਲਫ਼ਜ਼ਾਂ ਵਿੱਚ ਕਹਾਂ, ਜੋ ਇਨਕਲਾਬੀ ਜਥੇਬੰਦੀਆਂ ਨੇ, ਜਦੋਂ ਉਹਨਾਂ ਦੀ ਪੂਰੇ ਭਾਰਤ ਦੇ ਵਿੱਚ ਪੂਰੀ ਚੜ੍ਹਤ ਸੀ, ਬੰਗਾਲ ਦੇ ਵਿੱਚ, ਹੋਰ ਸਟੇਟਾਂ ਦੇ ਵਿੱਚ ਪੂਰੀ ਚੜ੍ਹਤ ਸੀ, ਪਰ ਸੈਂਟਰ ਦੇ ਵਿੱਚ ਵੀ ਉਹ ਭਾਈਵਾਲ ਸਨ। ਪਰ ਉਹ ਇਹਨਾਂ ਮਹਾਨ ਸ਼ਹੀਦਾਂ ਦੇ ਲਈ ਪਤਾ ਨਹੀਂ ਕਿਹੜੇ ਕਾਰਨਾਂ ਕਰਕੇ ਕੰਮ ਨਹੀਂ ਕਰ ਸਕੇ। ਪਰ ਉਹਨਾਂ ਨੂੰ ਚਾਹੀਦਾ ਸੀ ਕਿ ਇਹਨਾਂ ਮਹਾਨ ਸ਼ਹੀਦਾਂ ਨੂੰ ਨੈਸ਼ਨਲ ਸ਼ਹੀਦ ਦਾ ਦਰਜਾ ਉਹ ਦਿਵਾਉਂਦੇ। ਚਲੋ ਕੋਈ ਗੱਲ ਨਹੀਂ, ਪਰ ਹੁਣ ਆਪਣੀ ਕੋਸ਼ਿਸ਼ ਹੈ ਕਿ ਇਹਨਾਂ ਮਹਾਨ ਸ਼ਹੀਦਾਂ ਨੂੰ ਨੈਸ਼ਨਲ ਸ਼ਹੀਦ ਦਾ ਦਰਜਾ ਮਿਲੇ ਅਤੇ ਭਾਰਤ ਰਤਨ ਪੁਰਸਕਾਰ ਇਹਨਾਂ ਮਹਾਨ ਸ਼ਹੀਦਾਂ ਨੂੰ ਦਿੱਤਾ ਜਾਵੇ ਜੀ।
ਲੱਗਦਾ ਸੀਐਮ ਸਾਹਿਬ ਨੂੰ ਮਿਲ ਕੇ ਉਹਨਾਂ ਦੀ ਸਹਿਮਤੀ ਤੋਂ ਬਾਅਦ ਅੱਗੇ ਅਗਲਾ ਸਟੈਪ ਕਿਹੜਾ ਹੋਵੇਗਾ?
ਬਾਈ ਜੀ, ਇਸ ਤੋਂ ਬਾਅਦ ਜਦੋਂ ਸੀਐਮ ਸਾਹਿਬ ਇਹਨਾਂ ਦਸਤਾਵੇਜ਼ਾਂ ਉੱਪਰ ਆਪਣੀ ਸਹੀ ਪਾਉਂਦੇ ਨੇ, ਉਸ ਤੋਂ ਬਾਅਦ ਇਹਨਾਂ ਮਹਾਨ ਸ਼ਹੀਦਾਂ ਦੀ ਕਿਰਪਾ ਦੇ ਦੁਆਰਾ ਸੀਐਮ ਸਾਹਿਬ ਦੇ ਸਹਿਯੋਗ ਦੇ ਨਾਲ ਇਸ ਮੁਹਿੰਮ ਨੂੰ ਅੱਗੇ ਵਧਾਇਆ ਜਾਊਗਾ।
ਤੁਹਾਡੇ ਕੋਲ ਕਿਤਾਬਾਂ ਦੇਖੀਆਂ ਨੇਗੀਆਂ
ਜੀ।
ਇਹਨਾਂ ਦੇ ਵਿੱਚ ਇਹ ਕੀ ਇਹਨਾਂ ਦੇ ਵਿੱਚ ਕਿਹੜੀਆਂ ਚੀਜ਼ਾਂ ਨੇਗੀਆਂ ਇਹ ਜਿਹੀਆਂ ਜਿਹੜੀਆਂ ਤੁਸੀਂ ਮਤਲਬ ਵੀ ਲਿਖ ਕੇ ਰੱਖੀਆਂ ਨੇਗੀਆਂ, ਜਾਂ ਕੀ ਚੀਜ਼ ਹੈ ਇਹ?
ਵੀਰ ਜੀ, ਇਹਨਾਂ ਦੇ ਵਿੱਚ 18,000 ਸਿਗਨੇਚਰ ਨੇ ਅਤੇ ਇੱਕ ਕਿਤਾਬ ਦੇ ਵਿੱਚ ਪੰਜਾਬ ਹਰਿਆਣੇ ਦੇ ਜੋ ਕਿ ਸਪੀਕਰ ਸਾਹਿਬਾਨ ਨੇ, MLA ਸਾਹਿਬਾਨ ਨੇ, ਉਹਨਾਂ ਦੀ ਡਿਊ ਲੈਟਰ ਨੇ। ਦੂਜੀ ਦੇ ਵਿੱਚ ਪੰਜਾਬ ਹਰਿਆਣੇ ਦੀਆਂ ਬਾਰ ਐਸੋਸੀਏਸ਼ਨਾਂ ਨੇ ਅਤੇ ਪੰਚਾਇਤਾਂ ਨੇ। ਇਹ ਕਰੀਬ 8 ਕਿਤਾਬਾਂ ਨੇ ਜੋ ਕਿ ਆਪਾਂ ਨੇ ਤਿਆਰ ਕਰਵਾਈਆਂ ਨੇ ਜੀ।
ਅੱਠੇ ਕਿਤਾਬਾਂ ਦੇ ਵਿੱਚ ਸਾਈਨ, ਉਹਨਾਂ 18,000 ਲੋਕਾਂ ਦੇ ਸਾਈਨ?
ਹਾਂਜੀ।
MLA ਦੇ ਸਾਈਨ?
ਹਾਂਜੀ, MLA ਵੱਖਰੇ ਨੇ।
ਸੋ ਇਹ ਸਨ ਸਾਡੇ ਨਾਲ ਭਗਵੰਤ ਸਿੰਘ ਜੀ ਘੱਗਾ, ਜੋ ਕਿ ਪਿਛਲੇ 2 ਸਾਲਾਂ ਤੋਂ ਜਾਂ ਉਸ ਤੋਂ ਪਹਿਲਾਂ ਤੋਂ, ਜਿਵੇਂ ਇਹਨਾਂ ਨੇ ਦੱਸਿਆ ਕਿ ਇਹਨਾਂ ਦੀ ਸੋਚ ਰਹੀ ਆ ਦੇਸ਼ ਪ੍ਰਤੀ, ਪੰਜਾਬ ਪ੍ਰਤੀ ਕੁਝ ਕਰਨ ਦੀ। ਪਿਛਲੇ 2 ਸਾਲਾਂ ਤੋਂ ਇਹਨਾਂ ਨੇ ਇੱਕ ਮੁਹਿੰਮ ਚਲਾਈ ਆ, ਜਿਹਦੇ ਵਿੱਚ ਦੇਸ਼ ਆਜ਼ਾਦ ਹੋਣ ਸਮੇਂ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਨੂੰ ਸ਼ਹੀਦੀ ਦਰਜਾ ਦਿਵਾਉਣ ਦੀ। ਸੋ ਫਰਜ਼ ਆ ਸਭ ਦਾ ਇਸ ਮੁਹਿੰਮ ਨਾਲ ਜੁੜਨ ਲਈ, ਕਿਉਂਕਿ ਇਹ ਮੁਹਿੰਮਾਂ ਇਕੱਲੇ ਬੰਦੇ ਦਾ ਕੰਮ ਨਹੀਂ ਹੁੰਦੇ। ਇਹ ਸ਼ਹੀਦੀ ਦਰਜੇ ਦਿਵਾਉਣੇ, ਇਹਨਾਂ ਨਾਲ ਖੜਨ ਦੀ ਲੋੜ ਪੈਂਦੀ ਆ, ਜੁੜਨ ਦੀ ਲੋੜ ਪੈਂਦੀ ਆ। ਜਦੋਂ ਇਹ ਮੁਹਿੰਮਾਂ ਲਹਿਰਾਂ ਬਣਦੀਆਂ ਨੇਗੀਆਂ, ਫੇਰ ਕਿਤੇ ਜਾ ਕੇ ਇਹ ਕੰਮ ਨੇ ਜਿਹੜੇ ਇਹ ਸ਼ਹੀਦੀ ਦਰਜੇ ਮਿਲਦੇ ਨੇਗੇ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰਿਓ, ਜੁੜੇ ਰਹੋ sirlekh ਦੇ ਨਾਲ।